ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, ਆਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਸ ਵਿੱਚ ਤੁਸੀਂ ਦੇਖੋਗੇ ਕਿ ਸਿੱਧੂ ਮੂਸੇਵਾਲੇ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਚੱਕਿਆ ਹੋਇਆ ਹੈ ਤੇ ਉਸ ਨਾਲ ਬਹੁਤ ਹੀ ਜ਼ਿਆਦਾ ਖੁਸ਼ ਹੈ। ਯਾਰੋ, ਸਿੱਧੂ ਮੂਸੇਵਾਲਾ ਜੋ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਉਸ ਦੇ ਗਾਣੇ ਟ੍ਰੈਂਡਿੰਗ 'ਚ ਚੱਲ ਰਹੇ ਨੇ ਤੇ ਸਿੱਧੂ ਮੂਸੇਵਾਲਾ ਦੁਨੀਆ ਤੇ ਇੱਕ ਅਜਿਹਾ ਗਾਇਕ ਹੋ ਕੇ ਗਿਆ ਹੈ ਜਿਸ ਨੂੰ ਦੁਨੀਆ ਦੇ ਟੌਪ ਟੌਪ ਦੇ ਗਾਇਕ ਫੋਲੋ ਕਰਦੇ ਨੇ। ਯਾਰੋ, ਸਿੱਧੂ ਦੇ ਘਰੇ ਹੁਣ ਇੱਕ ਸਿੱਧੂ ਦਾ ਛੋਟਾ ਭਰਾ ਆਇਆ ਹੈ। ਜੀ ਹਾਂ, ਨਿੱਕਾ ਸਿੱਧੂ ਮੂਸੇਵਾਲਾ। ਸੋ ਇਸ ਵੀਡੀਓ ਨੂੰ ਦੇਖ ਕੇ ਦਿਲ ਨੂੰ ਬੜਾ ਫੀਲ ਜਿਹਾ ਹੋ ਰਿਹਾ ਹੈ ਕਿ ਜੇ ਸਿੱਧੂ ਮੂਸੇਵਾਲਾ ਜ਼ਿੰਦਾ ਹੁੰਦਾ ਤੇ ਉਹ ਆਪਣੇ ਨਿੱਕੇ ਭਰਾ ਨੂੰ ਇਵੇਂ ਖਿਲਾਉਂਦਾ। ਸੋ ਲੋਕ ਇਸ ਵੀਡੀਓ ਨੂੰ ਇਹ ਕਹਿ ਕੇ ਵੀ ਵਾਇਰਲ ਕਰ ਰਹੇ ਨੇ ਕਿ ਸਿੱਧੂ ਨੇ ਆਪਣੇ ਨਿੱਕੇ ਭਰਾ ਨੂੰ ਚੱਕਿਆ ਹੋਇਆ ਹੈ। ਪਰ ਯਾਰੋ, ਸਿੱਧੂ ਤਾਂ ਹੁਣ ਦੁਨੀਆ ਤੇ ਰਿਹਾ ਹੀ ਨਹੀਂ। ਇਹ ਸਿੱਧੂ ਮੂਸੇਵਾਲੇ ਦੀ ਪੁਰਾਣੀ ਵੀਡੀਓ ਆ, ਜਿਸ ਨੂੰ ਦੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਜਿਹਾ ਮਿਲਦਾ ਪਿਆ ਹੈ। ਸੋ ਹੁਣ ਆਪਾਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਨਿੱਕਾ ਸਿੱਧੂ ਮੂਸੇਵਾਲਾ ਘਰਦਿਆਂ ਨੂੰ ਬਹੁਤ ਹੀ ਪਿਆਰ ਦੇਵੇ ਤੇ ਉਹਨਾਂ ਨੂੰ ਕਦੇ ਵੀ ਵੱਡੇ ਸਿੱਧੂ ਦੀ ਕਮੀ ਨਾ ਹੋਣ ਦੇਵੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।